ਫਰਜ਼ ਪੂਰੇ ਕਰਦੇ-ਕਰਦੇ ਅਕਸਰ ਸੁਪਨੇ ਅਧੂਰੇ ਰਹਿ ਜਾਂਦੇ ਐ। ਜਿੱਥੇ ਦਿਲ ਮਿਲੇ ਹੋਣ, ਉੱਥੇ ਜੇਬਾਂ ਦਾ ਵਜ਼ਨ ਨਹੀਂ ਮਾਇਨੇ ਰੱਖਦਾ। ਘੁੱਟਣ ਦਾ ਮਤਲਬ ਉਹਨਾਂ ਨੂੰ ਪੁੱਛਿਓ, ਜਿਨ੍ਹਾਂ ਦੇ ਸੁਪਨੇ ਜ਼ਿੰਮੇਵਾਰੀਆਂ ਨੇ ਦੱਬੇ ਹੋਣ। ਅਸਲ ਵਿੱਚ ਦੁੱਖ ਕਿਸੇ ਦੇ ਵਿਛੜਨ ਨਾਲ ਨਹੀਂ, ਸਗੋਂ ਲਾਈਆਂ ਹੋਈਆਂ ਉਮੀਦਾਂ ਤੋਂ ਹੁੰਦਾ ਹੈ। ਤਰ੍ਹਾਂ-ਤਰ੍ਹਾਂ ਦੀ ਦੁਨੀਆ ਟੱਕਰੀ, ਵੰਨ-ਸਵੰਨੀਆਂ ਸ਼ਕਲਾਂ ਸੀ। ਚੰਗੇ ਲੋਕੀਂ ਯਾਦਾਂ ਦੇ ਗਏ, ਮਾੜੇ ਦੇ ਗਏ ਅਕਲਾਂ ਸੀ। ਜੇ ਪਾਣੀ ਸ਼ਾਂਤ ਹੋਵੇ ਤਾਂ ਗਹਿਰਾਈ ਨਾਲ ਮਜ਼ਾਕ ਨਹੀਂ ਕਰੀਦੇ। ਬੰਦਾ ਚਿੱਕੜ ਤੋਂ ਪਰੇ ਹੋ ਕੇ ਲੰਘਦਾ ਕਿ ਆਪਣੇ ਕੱਪੜੇ ਗੰਦੇ ਕਿਉਂ ਕਰਨੇ, ਪਰ ਚਿੱਕੜ ਨੂੰ ਮਾਣ ਹੋ ਜਾਂਦਾ ਕਿ ਲੋਕੀਂ ਮੇਰੇ ਕੋਲੋਂ ਡਰਦੇ ਨੇ। ਵਸਦੇ ਨਹੀਂ ਦੇਖੇ ਜਿਹੜੇ ਦੂਜਿਆਂ ਨੂੰ ਉਜਾੜਦੇ। ਉੱਡ ਰਹੀ ਐ ਪਲ-ਪਲ ਜ਼ਿੰਦਗੀ ਰੇਤ ਵਾਂਗੂੰ, ਤੇ ਸਾਨੂੰ ਵਹਿਮ ਐ ਕਿ ਅਸੀਂ ਵੱਡੇ ਹੋ ਰਹੇ ਆਂ। ਕੁਝ ਲੋਕ ਤੁਹਾਡੇ ਨਾਲ ਇਸ ਕਰਕੇ ਵੀ ਈਰਖਾ ਕਰਨ ਲੱਗ ਜਾਂਦੇ ਹਨ ਕਿਉਂਕਿ ਤੁਸੀਂ ਤਰੱਕੀ ਕਰ ਰਹੇ ਹੁੰਦੇ ਹੋ। ਜਿਉਂਦੇ ਨੂੰ ਸੁੱਟਣ ਤੇ ਮਰੇ ਨੂੰ ਚੁੱਕਣ 'ਚ ਲੋਕਾਂ ਦੀ ਏਕਤਾ ਦੇਖਣ ਵਾਲੀ ਹੁੰਦੀ ਐ। ਉਹ ਸਾਡੀ ਬਦਨਾਮੀ ਕੀ ਕਰਨਗੇ, ਜਿਨ੍ਹਾਂ ਦੇ ਖੁਦ ਦੇ ਕਿਰਦਾਰ ਦਾਗੀ ਨੇ। ਜਿੱਥੇ ਹਰ ਵਾਰ ਆਪਣੀਆਂ ਗੱਲਾਂ ਦੀ ਸਫ਼ਾਈ ਦੇਣੀ ਪਵੇ, ਉਹ ਰਿਸ਼ਤੇ ਕਦੇ ਸੱਚੇ ਅਤੇ ਗਹਿਰੇ ਨਹੀਂ ਹੁੰਦੇ। ਬੰਦੇ ਦੀ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਰੱਬ ਬਿਨਾਂ ਖੰਭਾਂ ਤੋਂ ਵੀ ਉੱਚੀਆਂ ਉਡਾਰੀਆਂ ਲਵਾ ਦਿੰਦਾ ਹੈ।
ਖਾਸ ਨਹੀਂ, ਬਸ ਆਮ ਜਿਹੇ ਹਾਂ, ਕੁਝ ਸੱਚੇ ਹਾਂ, ਕੁਝ ਬਦਨਾਮ ਜਿਹੇ ਹਾਂ।